ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਗੋਬਿੰਦਰ ਸਿੰਘ, thank you, ਤੁਸੀਂ ਜੁਆਇਨ ਕੀਤਾ ਸਿੱਧਾ ਪੰਜਾਬ ਤੋਂ, ਸੁਲਤਾਨਪੁਰ ਲੋਧੀ ਇਲਾਕੇ ਤੋਂ, ਤੇ ਜਿੱਥੇ ਕਾਫੀ ਪਾਣੀ ਖੜਾ ਖੇਤਾਂ ਵਿੱਚ ਵੀ, ਤੇ ਮੇਰੇ ਖਿਆਲ ਇੱਥੇ ਬੰਨ ਵੀ ਟੁੱਟੇ ਕਿ ਨਹੀਂ ਟੁੱਟੇ ਬੰਨ ਆਲੇ ਦੁਆਲੇ?
ਹਾਂ, ਹਾਂਜੀ ਭਾਈ ਸਾਹਿਬ, ਇੱਥੇ 11 ਤਰੀਕ ਨੂੰ ਜਿਹੜਾ ਬਾਊਪੁਰ ਕੋਲੇ ਜਿਹੜਾ ਬੰਨ ਟੁੱਟ ਗਿਆ ਸੀ, ਜਿਹਦੇ ਕਰਕੇ ਜਿਹੜਾ ਪਾਣੀ ਜਿਹੜਾ ਕਾਫੀ ਖੇਤਾਂ ਦੇ ਵਿੱਚ ਆ ਗਿਆ ਸੀਗਾ। ਤੇ ਕੱਲ ਜਿਹੜਾ ਉਹ ਇੱਥੇ ਇੱਕ ਹੋਰ ਪਿੰਡ ਹੈਗਾ ਵਾ ਰਾਮਪੁਰ ਗੌਰਾ, ਉੱਥੋਂ ਬੰਨ ਟੁੱਟ ਗਿਆ ਸੀਗਾ ਤੇ ਉੱਥੋਂ ਵੀ ਜਿਹੜਾ ਪਾਣੀ ਹੁਣ ਉਹ ਬਹੁਤ ਜ਼ਿਆਦਾ ਮਾਤਰਾ ਵਿੱਚ ਅੰਦਰ ਆ ਰਿਹਾ ਤੇ ਫਸਲਾਂ ਤਾਂ ਪਹਿਲਾਂ ਹੀ ਬਹੁਤ ਜਿਹੜੀਆਂ ਉਹ ਨੁਕਸਾਨੀਆਂ ਗਈਆਂ ਵਾ ਤੇ ਉਹ ਪਾਣੀ ਦਾ ਲੈਵਲ ਜਿਹੜਾ ਪੱਧਰ ਆ ਕਾਫੀ ਉੱਪਰ ਨੂੰ ਵੱਧ ਗਿਆ ਹੈ।
ਤੇ ਹੁਣ ਖਾਲਸੇ ਦੀ ਟੀਮਾਂ ਲੱਗੀਆਂ ਮੇਰੇ ਖਿਆਲ ਕਾਫੀ 4, 5, 6 ਦਿਨ ਤੋਂ ਲੱਗੀਆਂ ਮੇਰੇ ਖਿਆਲ।
ਹਾਂਜੀ, KhalsaAid ਦੀ ਟੀਮ, ਹਾਂਜੀ, 4-5 ਦਿਨ ਹੋ ਗਏ ਨੇ ਅਸੀਂ ਇੱਥੇ ਲੱਗੇ ਹਾਂ। ਕੁਝ ਫੈਮਲੀਜ਼ ਆਪਾਂ ਰੈਸਕਿਊ ਕਰ ਰਹੇ ਹਾਂ, ਪਸ਼ੂਆਂ ਨੂੰ ਪਾਣੀ ਦੇ ਰੈਸਕਿਊ ਕਰਕੇ ਬਾਹਰ ਲੈ ਕੇ ਆ ਰਹੇ ਹਾਂ ਨਾ, ਤੇ ਜਾਂ ਫਿਰ ਉਹਨਾਂ ਵਾਸਤੇ ਜਿਹੜੇ ਪਰਿਵਾਰ ਘਰਾਂ 'ਚ ਬੈਠੇ ਨੇ ਉਹਨਾਂ ਵਾਸਤੇ ਰਸਦ ਪਾਣੀ ਦਾ ਜਿਹੜਾ ਪ੍ਰਬੰਧ ਕਰ ਰਹੇ ਹਾਂ। ਤੇ ਕਿਉਂਕਿ ਪਾਣੀ ਜ਼ਿਆਦਾ ਆਉਣ ਕਰਕੇ ਜਿਹੜੇ ਆ ਉਹ ਪਾਣੀ ਵਾਲੇ ਬੋਰ ਆ ਜਿਹੜਾ ਉਹ ਚੱਲ ਨਹੀਂ ਰਹੇ ਹੈਗੇ ਤੇ ਲਾਈਟ ਵਗੈਰਾ ਵੀ ਨਹੀਂ ਆ ਰਹੀ, ਉਹ ਸ਼ਾਮ ਨੂੰ ਆਉਂਦੀ ਆ, ਤੇ ਇਸ ਕਰਕੇ ਉਹਨਾਂ ਨੂੰ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ ਹਨਾ, ਉਹ ਬਹੁਤ ਜ਼ਰੂਰੀ ਆ ਵੀ ਉਹਨਾਂ ਤੱਕ ਰਸਦ ਪਾਣੀ ਜਿਹੜਾ ਪੁੱਜਦਾ ਹੋਵੇ।
ਬਿਲਕੁਲ, ਬਿਲਕੁਲ। ਨਾਲੇ ਹੁਣ ਗਰਮੀ ਬਹੁਤ ਆ, ਕਿਉਂਕਿ ਜਦੋਂ ਪਾਣੀ ਏਦਾਂ ਆਉਂਦਾ, ਖੜਾ ਹੁੰਦਾ ਤੇ ਬਿਮਾਰੀਆਂ ਵੀ ਬਹੁਤ ਫੈਲਦੀਆਂ। ਸੋ ਤੁਹਾਨੂੰ ਵੀ ਆਪਣਾ ਸਾਰੇ ਸੇਵਾਦਾਰ ਨੂੰ ਵੀ ਆਪਣੇ ਜਿਹੜੇ ਫਸੇ ਹੋ ਖੇਤਾਂ ਦੇ ਵਿੱਚ ਜਾਂ ਇੱਥੇ ਜਿੱਥੇ ਹੜ੍ਹ ਆਏ ਹੋ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਵੀ ਜੇ ਪਾਣੀ ਤੋਂ ਨਹੀਂ, ਤੁਸੀਂ ਪਾਣੀ ਵਿੱਚ, ਪਾਣੀ ਤੋਂ ਦੂਰ ਰਹੋ। ਇਹ ਪਾਣੀ ਸਾਫ਼ ਨਹੀਂ ਹੁੰਦਾ, ਕਿਉਂਕਿ ਹਰ ਚੀਜ਼ ਹੁੰਦੀ ਹੈ, ਦਵਾਈਆਂ ਦੁਈਆਂ, ਤੇਲ ਤੂਲ ਸਾਰਾ ਹੁੰਦਾ। ਸੋ ਤੁਸੀਂ ਹੁਣ ਇਸ ਵੇਲੇ ਕਿਹੜਾ ਪਿੰਡ ਆ, ਕਿੱਥੇ ਇਸ ਵੇਲੇ ਪਿੰਡ ਆ?
ਇਹ ਰਾਮਪੁਰ ਗੌੜਾ ਪਿੰਡ ਹੈ ਜੀ। ਅਸੀਂ ਇੱਥੇ, ਸਾਡੇ ਨਾਲ ਕੁਝ ਪਰਿਵਾਰ ਬੈਠੇ ਨੇ, ਇਹਨਾਂ ਨੂੰ ਆਪਾਂ ਰੈਸਕਿਊ ਕਰਕੇ ਲੈ ਕੇ ਜਾ ਰਹੇ ਹਾਂ, ਬਾਹਰਲੇ ਪਾਸੇ, ਬੰਨ ਤੋਂ ਬਾਹਰਲੇ ਪਾਸੇ ਲੈ ਕੇ ਜਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ।
ਚੜ੍ਹਦੀ ਕਲਾ ਚ। ਇਹ ਫਿਰ ਜਿੱਦਾਂ ਆਲੇ ਦੁਆਲੇ ਪਾਣੀ, ਘਰ ਦੇ ਵਿੱਚ ਪਾਣੀ ਆ ਗਿਆ ਜਾਂ ਆਲੇ ਦੁਆਲੇ ਪਾਣੀ ਆ ਗਿਆ, ਘਰ ਦੇ ਵਿੱਚ ਵੀ ਆ ਗਿਆ ਘਰ ਦੇ ਪਾਣੀ ਇਹਨਾਂ ਦੇ?
ਹਾਂਜੀ, ਘਰ ਦੇ ਵਿੱਚ ਪਾਣੀ ਵੀ ਆ ਗਿਆ, ਪਾਣੀ ਦਾ ਲੈਵਲ ਕੱਲ੍ਹ ਦਾ ਕਾਫੀ ਹੋਰ ਵੱਧ ਗਿਆ। ਉਹਦੇ ਕਰਕੇ ਫਿਰ ਜਿਹੜੇ ਪਰਿਵਾਰ ਆ ਉਹ ਥੋੜਾ ਜਿਹਾ ਸੁਖਾਵੇਂ ਹਾਲਾਤਾਂ 'ਚ ਪਹੁੰਚਣਾ ਚਾਹੁੰਦੇ ਆ ਤੇ ਉਹਨਾਂ ਨੂੰ ਆਪਾਂ ਰੈਸਕਿਊ ਕਰ ਰਹੇ ਹਾਂ।
ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਤੁਸੀਂ ਇੱਥੇ ਪੁੱਛ ਸਕਦੇ ਆ, ਸੰਗਤ ਤੁਹਾਡੇ ਬੈਠੀ ਜਿਹੜੀ ਪਬਲਿਕ ਨਾਲ, ਉਹ ਤੁਸੀਂ ਰੈਸਕਿਊ ਕਰ ਰਹੇ। ਕੋਈ ਇਹਨਾਂ ਦੀ ਆਸ ਸੀਗੀ ਕੋਈ ਆਊਗਾ ਇਹਨਾਂ ਨੂੰ ਏਦਾਂ ਬਚਾਉਣ ਨੂੰ, ਜਾਂ ਆਸ ਹੈਗੀ ਕਿ ਮਗਰੋਂ ਕੋਈ ਇਹਦੀ ਮਦਦ ਕਰੂਗੇ ਮਗਰੋਂ?
ਹਾਂਜੀ, ਮੈਂ ਤੁਹਾਡੀ ਗੱਲ ਵੀ ਕਰਵਾ ਦਿੰਦਾ ਵਾਂ ਥੋੜਾ ਜਿਹਾ। ਭਾਈ ਸਾਹਿਬ, ਜਿਵੇਂ ਤੁਸੀਂ ਇੱਥੇ ਆ ਜਿਹੜਾ ਪਾਣੀ ਆ ਗਿਆ, ਤੇ ਤੁਸੀਂ ਕੀ ਸੋਚਦੇ ਵੀ ਇੱਥੇ ਪਾਣੀ ਆ ਸਕਦਾ ਹੈ ਜਾਂ ਤੁਹਾਨੂੰ ਕੋਈ ਸੰਭਾਵਨਾ ਸੀਗੀ ਪਾਣੀ ਆਉਣ ਦੀ?
ਪਾਣੀ ਦਾ ਭਾਜੀ ਇਸ ਤਰ੍ਹਾਂ ਵੀ ਪਿੱਛੇ ਹਿਮਾਚਲ ਦਾ, ਜਦੋਂ ਹਿਮਾਚਲ 'ਚ ਬਾਰਿਸ਼ ਹੋ ਗਈ, ਉਦੋਂ ਪਾਣੀ ਫਿਰ ਆਰਜੀ ਬੰਨ੍ਹ ਲਾਏ ਅਸੀਂ ਆਪਦੇ ਭਲੇ ਵਾਸਤੇ, ਇਹ ਵੀ ਖਾਲਸਾ ਏਡ ਨੇ ਸਾਨੂੰ ਬੰਨ੍ਹ ਲਾ ਕੇ ਦਿੱਤੇ ਆ। ਹਾਂਜੀ। ਤੇ ਜਦੋਂ ਦਰਿਆ ਪਿੱਛੇ ਹਿਮਾਚਲ 'ਚ ਮੀਂਹ ਪੈ ਜਾਂਦਾ, ਡੈਮਾਂ ਦਾ ਲੈਵਲ ਵੱਧਦਾ, ਉਦੋਂ ਪਾਣੀ ਛੱਡ ਦਿੰਦੇ ਆ। ਅਗਲੇ ਬੰਨੇ ਸਾਨੂੰ ਦੱਸਦੇ ਉਦੋਂ ਆ ਜਦੋਂ ਸਾਡੇ ਘਰਾਂ 'ਚ ਪਾਣੀ ਪੈ ਜਾਂਦਾ। ਫੇਰ ਕੋਈ ਸਰਕਾਰ ਦਾ ਬੰਦਾ ਨਹੀਂ ਆਉਂਦਾ। ਤੇ ਉਹ ਤਾਂ ਖਾਲਸਾ ਏਡ ਹੀ ਆ ਸਾਡੀ ਜਿਹੜੀ ਮਦਦ ਕਰਦੀ ਆਣ ਕੇ। 23 'ਚ ਵੀ ਕੀਤੀ ਆ, ਲੋਕਾਂ ਦੀ ਪੈਲੀ 'ਚ ਰੇਤਾ ਪੈ ਗਈ, ਉਹ ਬਣਾ ਕੇ ਦਿੱਤੀ। ਹੁਣ 25 'ਚ ਫੇਰ ਇੱਕ ਸਾਲ ਕੱਢਿਆ ਤੇ ਹੁਣ ਫੇਰ ਆ ਗਿਆ। ਹੁਣ ਫੇਰ ਵਿਚਾਰੇ ਇਹਨਾਂ ਨੂੰ ਅੱਜ 10 ਦਿਨ ਹੋ ਗਏ ਆ, ਕਿਸੇ ਦੀ ਮੱਝ ਲਾਇਆ, ਕਿਸੇ ਬੱਚਿਆਂ ਨੂੰ ਬਾਹਰ ਲਾਇਓ, ਕਿਸੇ ਦੇ ਦਾਣੇ ਕੱਢ ਲਏ, ਕਿਸੇ ਦੇ ਟਰੈਕਟਰ ਕੱਢ ਲਏ। ਕੱਲ੍ਹ ਵੀ ਸਾਡੇ ਨਾਲ ਸਾਰੀ ਦਿਹਾੜੀ ਵਿਚਾਰੇ ਇਸ ਤਰ੍ਹਾਂ ਹੀ ਲੱਗੇ ਰਹੇ ਆ।
ਹਾਂਜੀ, ਹਾਂਜੀ, ਬਹੁਤ ਔਖਾ ਸਮਾਂ ਆ ਪਈ ਜਿੱਦਾਂ ਪਈ ਲੱਗਦਾ ਪਈ ਜਿਹੜੀ ਸਾਡੀ ਉੱਥੇ ਸੰਗਤ ਰਹਿੰਦੀ ਆ, ਡਰ 'ਚ ਰਹਿੰਦੀ ਪਈ ਹੜ੍ਹ ਜਦੋਂ ਮਰਜ਼ੀ ਆ ਸਕਦਾ ਉੱਥੇ, ਤਾਂ ਨਾ ਤੁਹਾਨੂੰ ਸਰਕਾਰ ਦੱਸਦੀ, ਨਾ ਕੋਈ ਹੋਰ ਦੱਸਦਾ ਵੀ ਹੜ੍ਹ ਆਉਣ ਲੱਗੇ ਆ।
ਹਾਂਜੀ, ਹਾਂਜੀ।
ਹਾਂਜੀ, ਨਹੀਂ, ਔਖਾ ਬਹੁਤ ਸਮਾਂ, ਸਾਨੂੰ ਪਤਾ, ਮੈਂ ਦੇਖਿਆ ਕੀ ਹੋ ਰਿਹਾ ਪਾਣੀ ਦੇ ਵਿੱਚ ਵੀ। ਅਸੀਂ ਪਤਾ ਨਹੀਂ ਜਿੱਦਾਂ ਤੁਹਾਡੀਆਂ ਇੱਥੇ ਤੁਹਾਡਾ ਜਿੰਨਾ ਵੀ ਸਪੋਰਟ ਕਰ ਸਕਦੇ ਕਰਾਂਗੇ, ਸੰਗਤ ਵੀ ਸੁਣਦੀ ਤੁਹਾਡੇ ਇੱਥੇ ਵੀਡੀਓ ਸੁਣਦੀ ਆ, ਤਾਂ ਤੁਸੀਂ ਆਪਣੇ ਵੱਲੋਂ ਸੁਨੇਹਾ ਦੇ ਜਿਹੜਾ ਦੁਨੀਆ ਨੂੰ ਦੱਸ ਦਿਓ ਕੀ ਸੁਨੇਹਾ ਦੇਣਾ ਜਿਹੜੀ ਸੰਗਤ ਬਾਹਰ ਰਹਿੰਦੀ ਆ, ਕਿਉਂਕਿ ਏਦਾਂ ਦੇ ਇਲਾਕੇ 'ਚ ਰਹਿਣਾ, ਏਦਾਂ ਥਾਂ ਤੇ ਰਹਿਣਾ, ਏਦਾਂ ਸਰਕਾਰਾਂ ਥੱਲੇ ਰਹਿਣਾ ਵੀ ਜੇ ਤੁਹਾਨੂੰ ਵਾਰਨਿੰਗ ਕੁਛ ਨਹੀਂ ਦੱਸਦੇ ਤੇ ਇੱਕਦਮ ਆ ਕੇ ਪਾਣੀ ਦੇ ਘਰ ਤੁਸੀਂ ਸਾਲ 2 ਸਾਲ ਬਾਅਦ ਮਸੀਂ ਖੜ੍ਹੇ ਹੁੰਦੇ, ਮੁੜ ਕੇ ਫੇਰ ਉਹੀ ਗੱਲ ਹੋ ਜਾਂਦੀ ਪਾਣੀ ਦੀ।
ਸਾਰਿਆਂ ਦਾ ਨੁਕਸਾਨ ਹੋ ਗਿਆ। ਹਾਂਜੀ, ਹੁਣ ਹੋਇਆ।
ਬਹੁਤ ਬਹੁਤ ਨੁਕਸਾਨ ਹੋਇਆ, ਬਹੁਤ ਨੁਕਸਾਨ
ਦੋ ਤਿੰਨ, ਹਾਂਜੀ, ਹਾਂਜੀ। ਘਰਾਂ ਦੇ ਵਿੱਚ ਵੀ ਲੋਕਾਂ ਦੇ ਪਾਣੀ ਪੈ ਗਿਆ, ਲੋਕਾਂ ਦੇ ਕੋਈ ਦਾਣੇ ਵਿਚਾਰੇ ਕਿਸੇ ਦੇ ਰੁੜ੍ਹ ਗਏ ਆ, ਕਿਸੇ ਦੇ ਕੋਠੇ ਤੇ ਚੜ੍ਹਾ ਕੇ ਰੱਖੇ ਆ ਆਪਦੇ, ਛੱਤਾਂ ਤੇ ਲੋਕ ਬੈਠੇ ਆ, ਤੇ ਤੱਪੜ ਲਾ ਕੇ ਤੇ ਕੋਈ ਪੱਲੀ ਲਾ ਕੇ ਬੈਠਾ ਵਿਚਾਰਾ।
ਹਾਂਜੀ, ਹਾਂਜੀ, ਹਾਂਜੀ। ਨਹੀਂ, ਅਸੀਂ ਉਹੀ ਜਿੱਦਾਂ ਹੁਣ ਤੁਸੀਂ ਨਾਲ ਜੁੜੇ ਹੋ, ਪਿੰਡ ਵਾਲੇ ਨਾਲ ਜੁੜੀ ਜਾਂਦੇ ਆ, ਤੁਹਾਡੇ ਵਰਗੇ ਬਹੁਤ ਵਧੀਆ ਜਿਹੜੇ ਇਨਸਾਨ ਇੱਕ ਦੂਜੇ ਦੀ ਮਦਦ ਕਰਦੇ ਆ, ਇਹਨਾਂ ਨੇ ਪੰਜਾਬ ਬਚਾਇਆ ਆ। ਇੱਥੇ ਮੈਨੂੰ ਪਤਾ ਨਹੀਂ ਹੋਰ ਕੀ ਇੱਥੇ ਜਿੱਦਾਂ ਪਈ ਸਰਕਾਰਾਂ ਵੱਲੋਂ ਕੀ ਹੋ ਰਿਹਾ, ਪਰ ਅਸੀਂ ਕਹਿੰਦੇ ਜੇ ਕੋਈ ਵੀ ਸਾਡੇ ਨਾਲ ਮੋਢਾ ਜੋੜ ਕੇ ਮਦਦ ਕਰਨੀ ਚਾਹੁੰਦੇ ਪਿੰਡਾਂ 'ਚ, ਅਸੀਂ ਜੀ ਆਇਆਂ ਨੂੰ ਕਹਿੰਦੇ। ਇਸ ਵੇਲੇ ਕੋਈ ਹੋਣਾ ਚਾਹੀਦਾ ਧੜੇਬੰਦੀ ਦਾ, ਕੋਈ ਕਿਹੜੀ ਪੋਲੀਟੀਕਲ ਪਾਰਟੀ ਦਾ ਹੋਣਾ ਹੀ ਚਾਹੀਦਾ ਕੁਛ, ਇਹ ਬਸ ਇਨਸਾਨੀਅਤ ਤੌਰ ਤੇ ਇਕੱਠੇ ਹੋ ਕੇ ਤੁਰੋ, ਪੰਜਾਬ ਦੇ ਜਿਹੜੇ ਵਿੱਚ ਫਸੇ ਹੋਏ ਹੜ੍ਹਾਂ ਚੋਂ ਬਚਾਓ। ਸੋ ਭਾਈ ਸਾਹਿਬ, ਮਗਰੋਂ ਹੁਣ ਤਾਂ ਤੁਸੀਂ ਜਿਹੜੀ ਸੰਗਤ ਸਾਰੀ ਦੁਨੀਆ ਤੁਹਾਡੇ ਵੀਡੀਓ ਦੇਖਦੀ, ਹੁਣ ਤੁਹਾਡੇ ਘਰ ਦੇਖਦੀ ਪਾਣੀ ਥੱਲੇ, ਸਾਰਾ ਕੁਝ ਪਾਣੀ ਨਾਲ ਡੁੱਬੇ ਪਏ ਘਰ ਤੇ ਕਈ ਬਹੁਤ ਛੱਤਾਂ ਤੇ ਬੈਠੇ। ਮਗਰੋਂ ਜਦੋਂ ਪਾਣੀ ਉਤਰ ਜਾਂਦਾ, ਉਹ ਅਸਲੀ ਕੰਮ ਉਦੋਂ ਸ਼ੁਰੂ ਹੁੰਦਾ, ਉਦੋਂ ਕਈ ਫੇਰ ਤੁਹਾਨੂੰ ਪਿੱਠ ਦਿਖਾਲਦੇ ਆ। ਇਹ ਉਦੋਂ ਤੁਹਾਡੀ ਕੀ ਆਸ ਆ, ਤੁਹਾਨੂੰ ਕੀ ਲੋੜ ਪਊਗੀ?
ਉਦੋਂ ਅਸੀਂ ਤਾਂ ਭਾਜੀ ਇਹੋ ਆਹਨੇ ਆ ਵੀ ਜਦੋਂ ਪਾਣੀ ਉਤਰ ਜਾਵੇ ਤੇ ਸਾਡੇ ਜਿਹੜੇ ਬੰਨ੍ਹ ਆ ਪ੍ਰੋਪਰ ਇਹਨਾਂ ਦੀ ਜਿਹੜੀ ਉਹ ਰਿਪੇਅਰ, ਜਿੱਥੇ ਜਿੱਥੇ ਮਿੱਟੀ ਪੈਣ ਵਾਲੀ ਉਹ ਪਾ ਕੇ ਗਾਂਹ ਲੋਕਾਂ ਦੀ ਜਿਹੜੀ ਕਣਕ ਆ ਉਹ ਚਲੋ ਆਪਦਾ ਲੋਕੀ ਬੀਜ ਲੈਣ ਤੇ ਚਲੋ ਇਹਨਾਂ ਵੀ ਪੈਲੀ ਆ ਜਿਹੜੀ ਲੋਕਾਂ ਦੀ, ਜੇ ਕਿਸੇ ਦੀ ਖਰਾਬ ਹੋਈ ਹੈ ਤੇ ਉਹ ਬਣ ਜੇ।
ਹਾਂਜੀ, ਹਾਂਜੀ। ਹਾਂਜੀ।
ਤੇ ਜੇ ਕਿਸੇ ਦਾ ਗਰੀਬ ਦਾ ਚਲੋ ਘਰ ਢੱਠਾ, ਉਹਦਾ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੀ ਮਦਦ ਕਰੇ, ਪਰ ਸਰਕਾਰ ਕਰਦੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਅਸੀਂ ਇਹ ਸਾਡਾ ਹੁਣ ਦੋ ਤਿੰਨ ਵਾਰੀ ਇੱਥੇ ਹੜ੍ਹ ਦੇਖੇ ਪੰਜਾਬ ਦੇ ਕਾਫੀ ਬਹੁਤ ਭਾਰੇ, ਤੇ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ। ਜਿਹੜੀ ਸੰਗਤ ਵੀ ਦੇਖਦੀ ਤੇ ਤੁਹਾਡੇ ਇਸ ਵੇਲੇ ਵੀਡੀਓ ਦੇਖਦੀ ਆ, ਉਹ ਵੀ ਹਮਦਰਦੀ ਆ। ਕੋਈ ਨਹੀਂ, ਤੁਸੀਂ ਇਕੱਲੇ ਨਹੀਂ ਗੇ ਭਾਈ ਸਾਹਿਬ, ਅਸੀਂ ਤੁਹਾਡੇ ਪਿੰਡਾਂ ਨਾਲ ਜਿੰਨਾ ਵੀ ਮੋਢਾ ਜੋੜ ਕੇ ਮਦਦ ਕਰ ਸਕਦੇ ਕਰਾਂਗੇ। ਤੁਸੀਂ ਆਹ ਜਿਹੜਾ ਟਾਈਮ ਆ ਕਢਾ ਲਓ। ਮੈਨੂੰ ਪਤਾ ਵੀ ਸਾਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਔਖਾ ਸਮਾਂ ਆ। ਜਦੋਂ ਇੱਕ ਤਾਂ ਹੁੰਦਾ ਇੱਟਾਂ ਘਰ ਹੁੰਦਾ, ਇੱਕ ਹੁੰਦਾ ਜਿਹੜਾ ਘਰ ਹੁੰਦਾ ਜਿੱਥੇ ਤੁਸੀਂ ਸਾਰੇ ਪਿਆਰ ਨਾਲ ਘਰ ਬਣਾਇਆ ਹੁੰਦਾ, ਸਾਰਾ ਕੁਝ ਹੁੰਦਾ, ਇੱਕਦਮ ਹੀ ਡੁੱਬ ਜਾਂਦਾ, ਉਹਨਾਂ ਦਾ ਦਿਲ ਟੁੱਟਦਾ। ਉਹ ਸਾਨੂੰ ਫੀਲਿੰਗ ਤੁਹਾਡੀ ਹੋ ਰਹੀ, ਅਸੀਂ ਆਪਣੇ ਸੋਚ ਨਹੀਂ ਸਕਦੇ ਕਿੰਨਾ ਮਾੜਾ ਤੁਹਾਡੀ ਫੀਲਿੰਗ, ਪਰ ਅਸੀਂ ਤੁਹਾਡੇ ਨਾਲ ਬਿਲਕੁਲ ਕੋਸ਼ਿਸ਼ ਕਰਾਂਗੇ ਜਿੱਥੇ ਹੁਣ ਵੀ ਤੇ ਮਗਰੋਂ ਖੜੇ ਹੋਵਾਂਗੇ। ਤੁਸੀਂ ਬਸ ਜੋ ਕਰਦੇ ਕਰੀ ਜਾਓ, ਇੱਕ ਦੂਜੇ ਦੀ ਮਦਦ ਕਰੀ ਜਾਓ। ਤੇ ਮਗਰੋਂ ਸੰਗਤ ਮੈਂ ਬੇਨਤੀ ਕਰਦਾ, ਤੁਸੀਂ ਖਾਲਸਾ ਨੂੰ ਤਕੜੇ ਕੀਤਾ, ਹੋਰ ਤਕੜੇ ਕਰੋ। ਅਸੀਂ ਇਹਨਾਂ ਦੇ ਇਲਾਕਿਆਂ 'ਚ ਜਾ ਕੇ ਮਗਰੋਂ ਵੀ ਸੇਵਾ ਕਰੀਏ, ਘਰ ਬਣਾਈਏ, ਹੋਰ ਵੀ ਕੰਮ ਕਰੀਏ ਜਿਹੜੇ ਲੋੜ ਹੈ ਗਰੀਬਾਂ ਦੀ। ਤੁਹਾਡਾ ਬਹੁਤ ਧੰਨਵਾਦ। ਸਾਡੇ ਵੱਲੋਂ ਅਰਦਾਸਾਂ ਸਾਰੇ ਕਰਦੇ ਹੋਏ ਤੁਸੀਂ ਚੜ੍ਹਦੀ ਕਲਾ ਰਵੋ, ਤੁਹਾਡੇ ਇਲਾਕੇ 'ਚ ਪਾਣੀ ਚੱਲ ਜਾਵੇ ਤੇ ਘਰ ਘੁਰ ਸਾਰੇ ਮੁੜ ਕੇ ਵਸਣ ਲੱਗ ਪੈਣ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਗੁਰਵਿੰਦਰ ਸਿੰਘ ਹੋਣੀ।
ਹਾਂਜੀ।
ਸੋ ਮੇਰੇ ਖਿਆਲ ਉਹੀ ਮੈਂ ਕਹਿੰਦਾ ਨਾ, ਕਿਉਂਕਿ ਹੁਣ ਤਾਂ ਬਿਮਾਰੀਆਂ ਫੈਲੂਗੀਆਂ ਬੰਦਿਆਂ ਲਈ, ਪਸ਼ੂਆਂ ਦੀ ਬਿਮਾਰੀ ਫੈਲੂਗੀ, ਕਿਉਂਕਿ ਪਾਣੀ ਬਹੁਤ ਗੰਦਾ ਆ।
ਖਾਲਸਾ ਵਾਹਿਗੁਰੂ।
ਉਹ ਵੀ ਸਾਨੂੰ ਫੇਰ ਮੈਡੀਕਲ ਦੇਖਣਾ ਪੈਣਾ, ਜਿਹੜੇ ਪਸ਼ੂਆਂ ਦੇ ਡਾਕਟਰ ਉਹ ਵੀ ਲਿਆਉਣੇ ਪੈਣੇ। ਫੇਰ ਮਗਰੋਂ ਦੇਖਣਾ ਪਾਣੀ ਦੀ ਚਿੱਕੜ ਹੈ ਘਰਾਂ ਦੇ ਵਿੱਚ, ਕਿਹੜੇ ਘਰ ਡਿੱਗ ਪਏ ਆ, ਕਿਹੜੇ ਖੂਹ ਵੀ ਭਰ ਗਏ, ਨਲਕੇ ਪਾਣੀ ਦੇ ਵੀ ਮਿਲਦੇ ਉੱਥੇ ਸਾਫ਼, ਉਹ ਵੀ ਦੇਖਣੇ ਪੈਣੇ, ਮੋਟਰਾਂ ਵੀ ਦੇਖਣਾ ਪੈਣੀਆਂ। ਸਾਡੀ ਇਹ ਬੇਨਤੀ ਆ ਤੇ ਤੁਸੀਂ ਜੋ ਕਰਦੇ ਭਾਈ ਸਾਹਿਬ ਕਰੀ ਜਾਓ। ਸਾਨੂੰ ਬੜਾ ਮਾਣ ਹੈ ਸਾਡੇ ਸਾਰੇ ਸੇਵਾਦਾਰ ਤੇ ਸਾਡੀਆਂ ਟੀਮਾਂ ਤੇ। Thank you, ਤੁਸੀਂ ਆਪਣਾ ਘਰ ਛੱਡ ਕੇ ਵੀ ਦੇਖੋ ਇੱਥੇ ਬੈਠੇ ਨਾਲ ਇਹਨਾਂ ਦੇ, ਇਹਨਾਂ ਨੂੰ ਬਹੁਤ ਹੌਸਲਾ ਹੈ ਇਹਨਾਂ ਦਾ।
ਬਿਲਕੁਲ ਜੀ, ਤੇ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਥੋੜਾ ਜਿਹਾ ਆਸ-ਪਾਸ ਦਾ ਮਾਹੌਲ ਦਿਖਾ ਦਿੰਦੇ ਹਾਂ ਕਿ ਇੱਥੇ ਚਾਰੇ ਪਾਸੇ ਜਿਵੇਂ।
ਹਾਂਜੀ। ਉਹ ਅੱਛਾ, ਸਾਰੇ ਪਾਸੇ ਹੀ, ਇਹ ਤਾਂ ਚਾਰ ਚੁਫੇਰੇ। ਅੱਛਾ, ਇਹ ਘੜੀ ਘੜੀ ਹੁੰਦਾ ਏਦਾਂ, ਹਰ 2 ਸਾਲ, ਸਾਲ ਬਾਅਦ ਮੇਰਾ ਖਿਆਲ। ਇਹ ਤਾਂ ਬਹੁਤ ਹੀ ਜ਼ਿਆਦਾ, ਬਹੁਤ ਹੀ ਨੁਕਸਾਨ ਆ। ਬਹੁਤ ਮਾੜਾ ਹਾਲ। ਸੰਗਤ ਜੀ, ਤੁਸੀਂ ਦੇਖ ਰਹੇ ਆ ਕੀ ਹੋ ਰਿਹਾ, ਦੇਖ ਲਓ ਆਹ ਸੁਲਤਾਨਪੁਰ ਲੋਧੀ ਵਾਲੇ ਇਲਾਕੇ ਵਿੱਚ, ਹੋਰ ਵੀ ਇਲਾਕੇ ਇਦਾਂ ਦੇ ਆ ਜਿਹੜੇ ਪੰਜਾਬ 'ਚ ਹੋਇਆ ਪਾਣੀ ਖੜਾ। ਹੁਣ KhalsaAid ਦੀ ਟੀਮ ਜੁੜੀ ਹੋਈ ਆ, ਖਾਲਸਾ ਨੂੰ ਸਾਥ ਦੇਈ ਜਾਓ। ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਕੱਢਿਆ ਤੇ ਸਾਨੂੰ ਵੀ ਜਦੋਂ ਮੈਂ ਮੁੜ ਕੇ ਗਿਆ, ਸਾਰੀ ਟੀਮ ਵੱਲੋਂ ਬਹੁਤ ਮਾਣ ਆ ਵੀ ਸਾਡੀਆਂ ਟੀਮਾਂ ਸੇਵਾਦਾਰ ਲੱਗੇ ਹੋ, ਪਿੰਡ ਵਾਲੇ ਨਾਲ ਤੁਹਾਡੇ ਨਾਲ ਜੁੜੇ ਹੋ। ਇਹ ਔਖੇ ਸਮੇਂ ਸਾਰੇ ਜੁੜ ਕੇ ਤੁਰਨ ਤੇ ਪੰਜਾਬ ਦੇ ਨਾਲ ਖੜੇ ਹੋਈਏ। ਇਹਦੇ ਵਿੱਚ ਜਿੱਦਾਂ ਪਹਿਲਾਂ ਕੋਈ ਪਾਰਟੀ ਬਾਜੀ ਨਾ ਵਿੱਚ ਹੋਵੇ, ਤੇ ਜੇ ਅਸੀਂ ਤੁਹਾਨੂੰ ਅਪਡੇਟ ਕਰ ਦੇਵਾਂਗੇ, ਕੱਲ੍ਹ ਵੀ LIVE ਕਰਦੇ ਹਾਂ ਅਪਡੇਟ ਦੇਣ ਦੀ। ਤੇ ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਭਾਈ ਗੁਰਵਿੰਦਰ ਸਿੰਘ?
ਹਾਂਜੀ, ਨਹੀਂ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਚਲੋ ਜਲਦ ਤੋਂ ਜਲਦ ਜਿਹੜਾ ਇਹਨਾਂ ਪਾਣੀ ਇਹਨਾਂ ਦੇ ਖੇਤਾਂ ਵਿੱਚੋਂ ਨਿਕਲੇ ਤੇ ਇਹ ਦੁਬਾਰਾ ਮੁੜ ਪੈਰਾਂ ਸਿਰ ਹੋ ਜਾਣ, ਹਨਾ। ਤੇ ਮੇਨਲੀ ਤਾਂ ਉਹੀ ਆ, ਕਿਉਂਕਿ ਪਰਿਵਾਰ ਤਾਂ ਆਪਣੇ ਆਪ ਤੇ ਐਡਜਸਟਮੈਂਟ ਕਰ ਲੈਣਗੇ, ਆਪ ਇੱਧਰ ਉੱਧਰ ਜਾ ਕੇ ਸਮਾਂ ਕੱਢ ਲੈਣਗੇ, ਪਰ ਜਿਹੜਾ ਇਹਨਾਂ ਦਾ ਇੱਕ ਫਾਈਨੈਂਸ਼ੀਅਲੀ ਨੁਕਸਾਨ ਹੋ ਜਾਂਦਾ ਹੈ, ਉਹ ਉਹਨਾਂ ਨੂੰ ਮੁੜ ਪੈਰਾਂ ਸਿਰ ਹੋਣ ਨੂੰ ਸਮਾਂ ਲੱਗ ਜਾਂਦਾ।
ਬਿਲਕੁਲ, ਬਿਲਕੁਲ।
ਤੇ ਅਰਦਾਸ ਕਰਦੇ ਹਾਂ ਵੀ ਮਹਾਰਾਜ ਕਿਰਪਾ ਕਰੇ, ਜਲਦ ਤੋਂ ਜਲਦ ਇਹ ਪਰਿਵਾਰ ਆਪਣੇ ਘਰਾਂ 'ਚ ਵਸਦੇ ਹੱਸਦੇ ਵਸਦੇ ਰਹਿਣ।
ਬਿਲਕੁਲ, ਉਹੀ ਮੈਂ ਕਹਿੰਦਾ, ਕਿਉਂਕਿ ਜੋ ਜਿੰਨਾ ਨੁਕਸਾਨ ਅਸੀਂ, ਜੋ ਇਹਨਾਂ ਦੀ ਫੀਲਿੰਗ ਹੈ, ਜਿਹਦਾ ਦਿਲ ਟੁੱਟੇ ਇਸ ਵੇਲੇ ਘੜੀ ਘੜੀ ਹਰ ਵਾਰੀ ਹੋਈ ਜਾਂਦਾ, ਅਸੀਂ ਉਹ ਫੀਲ ਨਹੀਂ ਕਰ ਸਕਦੇ ਕਿਉਂਕਿ ਬਹੁਤ ਹੀ ਮਾੜਾ ਹਾਲ ਆ। ਪਰ ਅਸੀਂ ਦੇਖਦੇ ਪਾਣੀ ਉਤਰ ਜਾਵੇ ਤਾਂ ਅਸੀਂ ਕੰਮ ਛੇਤੀ ਸ਼ੁਰੂ ਕਰ ਦਈਏ। ਸੰਗਤ ਨੂੰ ਇਹੀ ਬੇਨਤੀ ਆ, ਤੁਸੀਂ ਖਾਲਸਾ ਦੇ ਡੋਨੇਸ਼ਨ ਪਹਿਲਾਂ ਦਿੰਦੇ ਆ, ਹੁਣ ਵੀ ਦਿੰਦੇ ਆ, ਸਾਡੇ ਕੰਮ ਚੱਲੀ ਜਾਂਦੇ ਆ ਕਿ ਥਾਂ ਥਾਂ ਚੱਲਦੇ ਆ। ਹੁਣ ਹੜ੍ਹਾਂ ਦੇ ਵਿੱਚ ਮਗਰੋਂ ਅਸੀਂ ਤਿਆਰੀ ਸਾਡੀ ਹੋ ਰਹੀ ਆ। ਮੈਂ ਡੋਨੇਸ਼ਨ ਲਿੰਕ KhalsaAid ਵਾਲੇ ਸਾਰੇ ਸ਼ੇਅਰ ਕਰੀ ਜਾਂਦੇ, ਜਿੰਨਾ ਕੁਝ Donate ਕਰ ਸਕਦੇ ਕਰੋ, ਤੇ ਅਸੀਂ ਮਗਰੋਂ ਫਿਰ ਡਟ ਕੇ ਇੱਕਦਮ ਹੀ ਸੇਵਾ ਕਰੀਏ ਸਟਾਰਟ ਪਿੰਡਾਂ ਦੇ ਵਿੱਚ, ਇਹ ਨਹੀਂ ਭਈ 6 ਮਹੀਨੇ ਸੋਚੀ ਜਾਈਏ। ਗੁਰਵਿੰਦਰ ਸਿੰਘ ਹੁਣੀ, ਸਾਰਿਆਂ ਦਾ ਧੰਨਵਾਦ ਤੇ ਕੱਲ੍ਹ ਨੂੰ ਫੇਰ ਗੱਲ ਕਰਦੇ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਤੁਸੀਂ ਦੇਖਿਆ ਹੁਣ ਪੰਜਾਬ ਦੇ ਕਈ ਇਲਾਕੇ ਪਾਣੀ ਥੱਲੇ ਇਸ ਵੇਲੇ ਹੈਗੇ। ਸੁਲਤਾਨਪੁਰ ਲੋਧੀ ਤੁਹਾਨੂੰ ਪਤਾ ਪਹਿਲਾਂ ਵੀ ਇਹ ਇਲਾਕੇ 2 ਸਾਲ ਪਹਿਲਾਂ, 1.5 ਸਾਲ ਪਹਿਲਾਂ, 5 ਸਾਲ, 6 ਸਾਲ ਪਹਿਲਾਂ ਘੜੀ ਘੜੀ ਹੜ੍ਹ ਆਉਂਦੇ, ਇੱਕਦਮ ਸਾਰਾ ਬਣ ਜਾਂਦਾ, ਮੁੜ ਕੇ ਫੇਰ ਹੜ੍ਹ ਆ ਜਾਂਦੇ। ਇਹਦਾ ਕੋਈ ਹੱਲ ਸਰਕਾਰਾਂ ਨੂੰ ਕੱਢਣਾ ਪੈਣਾ, ਕਿਉਂਕਿ ਕਾਫੀ ਵੱਡੇ ਲੈਵਲ ਤੇ ਇਹ ਬਹੁਤ ਪਰੇਸ਼ਾਨੀ ਹੁੰਦੀ ਆ ਭਈ ਜਦੋਂ ਬਾਰਿਸ਼ ਪੈਂਦੀ, ਮੀਂਹ ਪੈਂਦਾ, ਬੰਦਾ ਸੋਚਣ ਲੱਗ ਪੈਂਦਾ ਇਲਾਕਿਆਂ 'ਚ ਮੁੜ ਕੇ ਫੇਰ ਹੜ੍ਹ ਆ ਜਾਣੇ, ਸਾਰੇ ਭਾਂਡੇ ਭੁੰਡੇ ਸਾਰਾ ਕੁਛ ਚਲ ਜਾਂਦਾ, ਪਸ਼ੂ ਡੰਗਰ, ਜੋ ਫਸਲਾਂ, ਖੂਹ, ਮੋਟਰਾਂ, ਸਾਰਾ ਕੁਛ ਡੈਮੇਜ ਹੋ ਜਾਂਦਾ ਤੇ ਇਹ ਬਹੁਤ ਬਹੁਤ ਹੀ ਮਾੜਾ ਹਾਲ ਆ। ਅਸੀਂ ਆਪਣੇ ਵੱਲੋਂ ਜੋ ਕਰ ਸਕਦੇ ਕਰਾਂਗੇ, ਤੁਸੀਂ ਸਾਨੂੰ ਸਪੋਰਟ ਕਰੀ ਜਾਓ ਜਿੱਥੇ ਵੀ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।